ਹਾਂਜੀ ਦਰਸ਼ਕ ਵੀਰੋ, ਇੱਕ ਤੁਹਾਡੇ ਸਾਹਮਣੇ ਆਪਾਂ ਜਿਹੜਾ ਰੈਪਰ ਲੈ ਕੇ ਆਏ ਹਨਾ, ਇਹ ਐਗੋਟਸ ਫਾਰਮਾ ਦਾ ਹੈਗਾ, ਹੋਮਿਓਪੈਥੀ ਇਹ ਕੰਪਨੀ ਹੈ। ਇਹਨਾਂ ਦਾ ਇੱਕ ਆ ਫੀਡ ਸਪਲੀਮੈਂਟ ਆਉਂਦਾ ਹੈ ਐਗੋ ਨਿਊਟਰੀਏਟ XP। ਇਹ ਬਹੁਤ ਹੀ ਵਧੀਆ ਤੇ ਸ਼ਾਨਦਾਰ ਪ੍ਰੋਡਕਟ ਹੈਗਾ ਬਈ। ਇੱਕ ਤਾਂ ਇਹਦੀ ਖਾਸੀਅਤ ਇਹ ਹੈਗੀ ਹੈ ਵੀ ਇਹਦੇ ਜਿਹੜੇ ਵਿੱਚ ਪਾਊਚ ਬਣਾ ਕੇ ਪਾਏ ਹੋਏ ਨੇ, 50 ਗ੍ਰਾਮ ਦੇ ਮਤਲਬ 20 ਪਾਊਚ ਪਾਏ ਹੋਏ ਨੇਗੇ। ਤੇ ਇਹਦੇ ਵਿੱਚ ਓਮੇਗਾ 3 ਹੋ ਗਿਆ, ਫੈਟੀ ਐਸਿਡ ਹੋਣਾ, DHA, EPA, vitamin A, D3, vitamin E। ਤੇ ਜੇ ਮੈਟਲ ਦੀ ਗੱਲ ਕਰਦੇ ਹਾਂ ਹਨਾ, ਧਾਤਾਂ ਦੀ, ਤਾਂ ਇਹਦੇ ਵਿੱਚ ਜ਼ਿੰਕ, ਮੈਗਨੀਸ਼ੀਅਮ ਤੇ ਕਾਪਰ, ਜਿਨ੍ਹਾਂ ਦੀ ਮੇਨ ਲੋੜ ਆ ਉਹ ਇਹੀ ਤੱਤ ਨੇ ਸਾਰੇ। ਜਿਹੜੇ ਰਿਪੀਟ ਬਰੀਡਰ ਹੋ ਗਏ, ਅਨਿਸਟ੍ਰੇਸ ਜਿਹੜੇ ਬੋਲਦੇ ਨਹੀਂ ਹੈਗੇ ਪਸ਼ੂ, ਜਾਂ ਸਾਇਲੈਂਟ ਹੀਟ ਹੋ ਗਈ, ਇਨਫਰਟੀਲਿਟੀ ਬਾਹਲੀ ਵਾਰ ਫਰਿਆਕ ਹੋ ਗਏ, ਜਾਂ ਜਿਹੜੀਆਂ ਝੋਟੀਆਂ ਜਾਂ ਵਹਿੜੀਆਂ ਗਰੋਥ ਨਹੀਂ ਕਰਦੀਆਂ, ਉਹਨਾਂ ਲਈ ਇਹ ਵਰਦਾਨ ਹੈਗਾ ਤੇ ਨਵਾਂ ਕਨਸੈਪਟ ਹੈਗਾ। ਤੇ ਸੋ ਤੁਸੀਂ ਪਾ ਕੇ ਦੇਖੋ, ਜਿਹੜੇ ਤੁਹਾਡੇ ਪਸ਼ੂ ਵਾਰ-ਵਾਰ ਰਿਪੀਟ ਕਰ ਰਹੇ ਨੇ ਜਾਂ ਰਹਿੰਦੇ ਨਹੀਂ, ਉਹ 100% ਇਹ ਪ੍ਰੋਡਕਟ ਦੇਣ ਤੋਂ ਬਾਅਦ ਰਹਿ ਜਾਣਗੇ। ਸੋ ਇਹ 1 ਕਿਲੋ ਤੇ 5 ਕਿਲੋ ਚ ਆਉਂਦਾ ਹੈ। ਨਾਮ ਇਹਦਾ ਹੈਗਾ ਐਗੋ ਨਿਊਟਰੀਏਟ XP। ਬਹੁਤ ਵਧੀਆ ਕੰਪੋਜੀਸ਼ਨ ਹੈਗੀ ਹੈ। ਸੋ ਵੀਡੀਓ ਨੂੰ ਸ਼ੇਅਰ ਵੀ ਕਰ ਦਿਓ। ਧੰਨਵਾਦ।